ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਜਿਹੜਾ ਆਗਾਜ਼ ਹੈ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਕੀਤਾ ਗਿਆ ਹੈ, ਤੇ ਅੱਜ ਜਿਹੜੀ ਕਾਰਵਾਈ ਵੀ ਜਲੰਧਰ ਦਿਹਾਤ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਫਿਲੌਰ ਦੀ ਗੱਲ ਕਰੀਏ ਤਾਂ ਫਿਲੌਰ ਦੇ ਪਿੰਡ ਖਾਨਪੁਰ ਦੇ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਆ ਕਿ ਖਾਨਪੁਰ ਪਿੰਡ ਹੈ ਜਿੱਥੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਨਾਲ ਸਿਵਲ ਪ੍ਰਸ਼ਾਸਨ ਵੱਲੋਂ ਇਸ ਕਾਰਵਾਈ ਦੇ ਨਾਲ ਜਿਹੜਾ ਆਪਣਾ ਰੋਲ ਅਦਾ ਕੀਤਾ ਜਾ ਰਿਹਾ। ਇਹ ਜਸਵੀਰ ਸ਼ੀਰਾ ਨਾਂ ਦੇ ਵਿਅਕਤੀ ਵੱਲੋਂ ਇਹ ਪ੍ਰਾਪਰਟੀ ਜਿਹੜੀ ਦੱਸੀ ਜਾ ਰਿਹਾ ਬਣਾਈ ਜਾ ਰਹੀ ਹੈ, ਗਈ ਸੀਗੀ, ਜਿਸ ਦੇ ਉੱਪਰ ਅੱਜ ਮਸ਼ੀਨ ਚੱਲ ਰਹੀ ਹੈ ਤੇ ਇਹ ਜਿਹੜਾ ਘਰ ਹੈ ਇਹ ਮਲਬੇ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਸੀਨੀਅਰ ਅਧਿਕਾਰੀ ਐਸਐਸਪੀ ਜਲੰਧਰ ਦਿਹਾਤੀ, ਉਹਨਾਂ ਦੇ ਨਾਲ ਐਸਪੀ, ਡੀਐਸਪੀ, ਵੱਖ-ਵੱਖ ਥਾਣਿਆਂ ਤੋਂ ਜਿਹੜੇ ਹੈ ਮੁਲਾਜ਼ਮ ਜਿਹੜੇ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਆ। ਹਾਲਾਂਕਿ ਮਾਹੌਲ ਇੱਥੇ ਗਰਮਾਇਆ ਵੀ ਸੀਗਾ, ਕੁਝ ਮਹਿਲਾਵਾਂ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਜਾ ਰਿਹਾ ਸੀ, ਪੁਲਿਸ ਵੱਲੋਂ ਉਹਨਾਂ ਨੂੰ ਡਿਟੇਨ ਵੀ ਜਿਹੜਾ ਕੀਤਾ ਗਿਆ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੇ ਇੱਥੇ ਪਿੰਡ ਵਾਸੀ ਵੀ ਖੜੇ ਹੋਏ ਆ, ਜਿਹੜੇ ਇਹ ਸਾਰੀ ਕਾਰਵਾਈ ਨੂੰ ਦੇਖ ਰਹੇ ਆ, ਕਿਉਂਕਿ ਅੱਜ ਦੋ ਜਗ੍ਹਾ ਤੇ ਜਿਹੜੀ ਇਹ ਜਲੰਧਰ ਰੂਰਲ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਣੀ ਹੈ। ਇੱਕ ਖਾਨਪੁਰ ਪਿੰਡ ਜਿੱਥੇ ਦਾ ਜਸਵੀਰ ਸ਼ੀਰਾ ਜਿਹੜਾ ਪੀਓ ਚੱਲ ਰਿਹਾ ਹੈ ਉਹ, ਤੇ ਦੂਸਰਾ ਜਿਹੜਾ ਹੈ, ਦੂਸਰੀ ਜਿਹੜੀ ਹੈ ਖਾਨਪੁਰ ਦੇ ਨਾਲ ਪਿੰਡ ਮੰਡੀ ਹੈ, ਜਿੱਥੇ ਦੀ ਭੋਲੀ ਨਾਮ ਦੀ ਜਿਹੜੀ ਹੈ ਮਹਿਲਾ ਨਸ਼ਾ ਤਸਕਰ ਜਿਹੜੀ ਦੱਸੀ ਜਾ ਰਹੀ ਹੈ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਣੀ ਹੈ। ਸਾਡੇ ਨਾਲ ਐਸਐਸਪੀ ਜਿਹੜੇ ਜਲੰਧਰ ਦਿਹਾਤੀ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਆ, ਜਾਣਕਾਰੀ ਵੀ ਸਾਰੀ ਲੈਂਦੇ ਆ ਕਿ ਇਹ ਸਾਰਾ। ਸਾਡੇ ਨਾਲ ਐਸਐਸਪੀ ਸਾਹਿਬ ਮੌਜੂਦ ਹੈ। ਸਰ, ਯੁੱਧ ਨਸ਼ਾ ਵਿਰੁੱਧ ਮੁਹਿੰਮ ਕੱਲ੍ਹ ਡੀਆਈਜੀ ਸਾਹਿਬ ਵੀ ਆਏ ਸੀ, ਖਾਸ ਮੈਸੇਜ ਦੇ ਗਏ, ਕਿਉਂਕਿ ਹੌਟਸਪੌਟ ਜਿਹੜਾ ਗੰਨਾ ਹੈ, ਜਿੱਥੇ ਟੈਰਰਿਜ਼ਮ ਟਾਈਮ ਤੇ ਕਹਿੰਦੇ ਸੀ ਕਿ ਚੌਂਕੀ ਹੈ, ਤੇ ਹੁਣ ਤੁਹਾਡੇ ਉਪਰਾਲੇ ਦੇ ਨਾਲ ਚੌਂਕੀ ਵੀ ਉੱਥੇ ਖੁੱਲ੍ਹੀ ਹੈ ਤੇ ਹੁਣ ਖਾਨਪੁਰ ਦੇ ਵਿੱਚ ਵੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ।
ਹਾਂਜੀ, ਬਿਲਕੁਲ ਜੀ, ਸਾਡਾ ਜਿਹੜਾ ਫੋਕਸ ਹੈ ਉਹਨਾਂ ਏਰੀਆ ਤੇ ਹੈਗਾ, ਹੌਟਸਪੌਟ ਤੇ, ਜਿੱਥੇ ਜਿਹੜੇ ਬਦਨਾਮ ਰਹੇ ਆ ਨਸ਼ੇ ਕਰਕੇ। ਹੁਣ ਅਸੀਂ ਉਹਨਾਂ ਦੇ ਉੱਪਰ ਜਿਹੜੇ ਹੈਗੀ ਆ ਨਿਰਣਾਇਕ ਕਾਰਵਾਈ ਕਰ ਰਹੇ ਹੈਗੇ ਆ। ਹੁਣ ਤੁਸੀਂ ਨਜ਼ਰ ਤੁਹਾਨੂੰ ਆ ਰਹੀ ਹੈਗੀ ਆ, ਖਾਨਪੁਰ ਪਿੰਡ ਦੇ ਵਿੱਚ ਜਸਬੀਰ ਸ਼ੀਰਾ ਨਾਮ ਦਾ ਤਸਕਰ ਸੀਗਾ। ਇਹਦੇ ਤੇ ਕਾਫੀ ਲੰਬੇ ਸਮੇਂ ਤੋਂ ਇਹਦਾ ਤਸਕਰੀ ਦਾ ਰਿਕਾਰਡ ਸੀਗਾ। ਉਹਦੇ ਮੁਤਾਬਕ ਇਹਨੇ ਇੱਕ ਪੰਚਾਇਤੀ ਲੈਂਡ ਦੇ ਉੱਪਰ ਘਰ ਬਣਾ ਲਿਆ ਸੀਗਾ, ਹੋਰ ਬਣਾ ਰਿਹਾ ਸੀਗਾ। ਇਹਨੂੰ ਅੱਜ ਬੀਡੀਪੀਓ ਸਾਹਿਬ ਦੀ ਰਿਕੁਐਸਟ ਤੇ ਡਿਮੋਲਿਸ਼ ਕੀਤਾ ਗਿਆ। ਉਹਨਾਂ ਨੇ ਪੁਲਿਸ ਦੀ ਮਦਦ ਮੰਗੀ ਸੀ, ਅਸੀਂ ਦਿੱਤੀ ਹੈ। ਹੁਣ ਸਿਵਲ ਤੇ ਪੁਲਿਸ ਪ੍ਰਸ਼ਾਸਨ ਇਕੱਠਾ ਹੈਗਾ ਔਰ ਆਉਣ ਵਾਲੇ ਦਿਨਾਂ 'ਚ ਇਦਾਂ ਦੀਆਂ ਹੋਰ ਕਾਰਵਾਈਆਂ ਕੀਤੀਆਂ ਜਾਣ।
ਸਰ, ਮੰਡੀ ਪਿੰਡ ਦੇ ਵਿੱਚ ਵੀ ਇੱਕ ਜਿਹੜੀ ਮਹਿਲਾ ਤਸਕਰ ਹੈ, ਉਹਦੇ ਤੇ ਵੀ ਕਾਰਵਾਈ ਹੋਣ ਜਾ ਰਹੀ ਹੈ ਜੀ?
ਹਾਂਜੀ, ਇੱਕ ਉੱਥੇ ਹੋਰ ਸਪੌਟ ਹੈਗਾ, ਭੋਲੀ ਭੋਲੀ ਨਾਂ ਦੀ ਜਿਹੜੀ ਤਸਕਰ ਆ, ਉੱਤੇ 7 FIRs ਨੇ ਨਸ਼ਾ ਤਸਕਰੀ ਦੀਆਂ। ਉਹ ਵੀ ਕਾਫੀ ਲੰਬੇ ਸਮੇਂ ਤੋਂ ਇਸ ਕਾਰਵਾਈ 'ਚ ਇਨਵੋਲਵ ਹੈਗੀ ਹੈ। ਉਹਦੇ ਉੱਪਰ ਵੀ ਸਿਮਿਲਰ ਐਕਸ਼ਨ ਜਿਹੜਾ ਬੀਡੀਪੀਓ ਸਾਹਿਬ ਨੇ ਪਲਾਨ ਕੀਤਾ, ਉਹਨੂੰ ਅੰਜਾਮ ਦਿੱਤਾ ਜਾਊ।
ਸਰ, ਜ਼ਿਲ੍ਹੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਜਿਹੀ ਕਾਰਵਾਈ ਦੇਖਣ ਨੂੰ ਮਿਲੇਗੀ?
ਇਹ ਤਾਂ ਸ਼ੁਰੂਆਤ ਹੈ ਜੀ, ਆਉਣ ਵਾਲੇ ਦਿਨਾਂ 'ਚ ਬਹੁਤ ਕੁਝ ਦੇਖਣ ਨੂੰ ਮਿਲੇਗਾ। Thank
ਧੰਨਵਾਦ ਜੀ। ਇਹ ਸਨ ਸਾਡੇ ਨਾਲ ਐਸਐਸਪੀ ਸਾਹਿਬ, ਜਿਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਾਰਵਾਈਆਂ ਵੀ ਜਿਹੜਾ ਦੇਖਣ ਨੂੰ ਮਿਲਣਗੀਆਂ। ਹਨੀ ਦੇ ਨਾਲ ਮਨੀਸ਼ ਬਾਵਾ, jagbani, ਫਿਲੌਰ।